ਸੁਣਾ ਦੇ ਗੱਲ।
ਸਰਕਾਰ ਬਣੀ ਐ।
ਆਹੋ।
ਲੋਕਾਂ ਨੇ ਪਾਈਆਂ ਸੀ ਵੋਟਾਂ ਵੀ ਅਸੀਂ ਮੁੱਖ ਮੰਤਰੀ ਚੁਣਨ ਲੱਗੇ ਆਂ।
ਆਹੋ, ਮੁੱਖ ਮੰਤਰੀ ਕਹਿੰਦੇ ਚੁਣਨ ਲੱਗੇ ਤੇ ਚੁਣ ਕੀ ਲਿਆ?
ਚੁਣਿਆ ਤਾਂ ਉਹਨਾਂ ਨੇ ਪਹਿਲਾਂ ਮੁੱਖ ਮੰਤਰੀ ਸੀ।
ਹਲਾ ਫੇਰ?
ਇਹ ਮਾਂ ਦਾ ਪੁੱਤ ਰਾਮਦੇਵ ਬਣਿਆ ਫਿਰਦਾ। ਲੋਕਾਂ ਨੂੰ ਯੋਗਾ ਕਰਨ ਲਾਈ ਜਾਂਦਾ।
ਕਰਿਆ ਕਰ।
ਥਾਂ ਥਾਂ ਪੋਸਟਰ ਲਾਤੇ ਆ।
ਸਹੀ ਗੱਲ ਆ।
ਕਹਿੰਦਾ ਯੋਗਾ ਕਰੋ, ਰੋਜ਼ ਕਰੋ।
ਲਾਹਨਤੀ ਨਾ ਹੋਵੇ ਤਾਂ।
ਹੋਰ ਕੀ ਆ, ਦੱਸ।
ਉਹ ਲਾਹਨਤੀਆ, ਯੋਗਾ ਤਾਂ ਸਿਹਤ ਲਈ ਚੰਗਾ ਹੁੰਦਾ।
ਆਹੋ।
ਉਹ ਤੂੰ ਵੀ ਕਰਿਆ ਕਰ ਯੋਗਾ।
ਉਹ ਮੈਂ ਥੋੜ੍ਹਾ ਜਿਹਾ ਆਲਸੀ ਬੰਦਾ, ਮੇਰੇ ਤੋਂ ਉੱਠਿਆ ਉੱਠਿਆ ਨਹੀਂ ਜਾਂਦਾ।
ਉਹ ਤੂੰ ਤਾਂ ਆਲਸੀ ਆ, ਭਰਜਾਈ ਵਾਹਵਾ ਤੇਜ਼ ਈ, ਉਹਨੂੰ ਕਹਿ ਦੇ ਯੋਗਾ ਕਰ ਲੈ।
ਉਹ ਯਾਰ।
ਉਹ ਕੱਲ੍ਹ ਮੈਂ ਕਿਸੇ ਓਪਰੇ ਜਿਹੇ ਬੰਦੇ ਨਾਲ ਜਾਂਦੀ ਵੇਖ ਲਈ।
ਉਹ ਕਾਹਦੀ ਜਾਂਦੀ ਦੇਖ ਲਈ, ਮੈਂ ਉਹਨੂੰ ਕਹਿ ਬੈਠਾ।
ਆਹਾ।
ਉਹ ਮੈਂ ਕਿਹਾ ਮੁੱਖ ਮੰਤਰੀ ਦੀ ਵੀਡੀਓ ਆਈ, ਉਹ ਕਹਿੰਦਾ ਯੋਗਾ ਕਰ ਲੈ।
ਆਹੋ, ਕਹਿੰਦੇ ਸਿਹਤ ਠੀਕ ਰਹਿੰਦੀ ਆ ਯੋਗਾ।
ਮੈਂ ਕਿਹਾ ਹਲਕੀ ਜਿਹੀ ਭਾਰੀ ਹੋਈ ਪਈ ਆ, ਯੋਗਾ ਕਰ ਲੈ।
ਯੋਗਾ ਕਰ ਲੈ।
ਮੈਂ ਉਹਨੂੰ ਸਵੇਰੇ ਕਹਿਤਾ ਯੋਗਾ ਕਰ ਲੈ।
ਹਲਾ ਫੇਰ?
ਆਥਣ ਜਿਹੇ ਉਹਨੇ ਮਹਿੰਦਰ ਸਿੰਘ ਦਾ ਯੋਗਾ ਕਰ ਲਿਆ। ਹੁਣ ਉਹ ਜੋਗੇ ਨਾਲ ਹੀ ਰਹਿੰਦੀ ਆ। ਜੋਗੇ ਕੋਲੇ ਜਾਂਦੀ ਆਉਂਦੀ ਆ। ਇਹ ਬੰਦਾ ਭਾਰਾ ਜਿਹਾ ਸੀ।
ਆਹੋ, ਮੋਟਾ ਜਿਹਾ ਸੀਗਾ।
ਬਸ ਫਿਰ ਜੋਗਾ ਹੀ ਸੀ ਉਹ। ਉਹਦੇ ਨਾਲ ਹੀ ਰਹਿੰਦੀ ਆ। ਉਹ ਜੋਗੇ ਨੂੰ ਜੋਗਾ ਜੀ ਕਹਿੰਦੀ ਐ।
ਤੇ ਤੈਨੂੰ?
ਮੈਨੂੰ ਇੱਕ ਦਿਨ ਭਾਜੀ ਕਹਿ ਗਈ। ਸਿੱਧਰੀ ਕਿਸੇ ਥਾਂ ਦੀ।
ਉਹ ਲਾਹਨਤੀਆ, ਤੁਹਾਡੇ ਪਿੰਡ ਦੇ ਕਿੱਸੇ ਬੜੇ ਮਸ਼ਹੂਰ ਈ।
ਉਹ ਕਿੱਸੇ ਬੜੇ ਮਸ਼ਹੂਰ ਈ।
ਆਹ ਕਿੱਸਾ ਸੁਣਾ ਕੋਈ।
ਲੈ ਕਿੱਸਾ ਸੁਣ ਲੈ।
ਅੱਛਾ।
ਇਹ ਬਾਈ ਜੀ ਗੱਲ ਸੁਣਾਈ ਸੀ ਕਿਸੇ ਬੰਦੇ ਨੇ।
ਅੱਛਾ, ਬੰਦੇ ਨੇ।
ਜਦੋਂ ਉਹਨੇ ਸੁਣਾਈ ਸੀ ਉਦੋਂ ਤਾਂ ਸਾਡੇ ਵਾਂਗੂੰ ਹਸਾਉਣ ਹਸੂਣ ਵਾਲਾ ਕੰਮ ਹੀ ਕਰਦਾ ਸੀ।
ਤੇ ਅੱਜ ਕੱਲ੍ਹ?
ਅੱਜ ਕੱਲ੍ਹ ਪੰਜਾਬ ਦੇ ਕਿਸੇ ਵੱਡੇ ਅਹੁਦੇ ਤੇ ਆ।
ਅੱਛਾ, ਲਾਹਨਤੀਆ ਗੱਲ ਸੁਣਾ ਦੇ।
ਹੈਲੀਕਾਪਟਰਾਂ 'ਚ ਰਹਿੰਦਾ।
ਅੱਛਾ।
ਉਹਨੇ ਗੱਲ ਸੁਣਾਈ।
ਉਹ ਸੁਣਾਈ ਕੀ ਗੱਲ ਆ?
ਕਹਿੰਦਾ ਵੀ ਜੰਗਲ ਦਾ ਰਾਜਾ ਸ਼ੇਰ ਆ, ਕੇਰਾਂ ਬਿਮਾਰ ਹੋ ਗਿਆ।
ਅੱਛਾ, ਰਾਜਾ ਬਿਮਾਰ ਹੋ ਗਿਆ ਜੀ।
ਬਾਕੀ ਜਾਨਵਰਾਂ ਨੇ ਸਰਬਸੰਮਤੀ ਨਾਲ ਬਾਂਦਰ ਨੂੰ ਰਾਜਾ ਬਣਾਤਾ।
ਅੱਛਾ, ਇਕੱਠਿਆਂ ਹੋ ਕੇ ਬਾਂਦਰ ਨੂੰ ਰਾਜਾ ਬਣਾਤਾ ਜੀ।
ਆ ਬਾਂਦਰ ਕੋਲੇ ਲੂੰਬੜੀ ਥੋੜ੍ਹੇ ਜਿਹੇ ਦਿਨਾਂ ਬਾਅਦ ਆ ਗਈ।
ਅੱਲਾ ਫੇਰ?
ਕਹਿੰਦੀ, ਰਾਜਾ ਜੀ, ਸ਼ੇਰ ਮੇਰੇ ਘੋਰਨੇ ਵੱਲ ਨੂੰ ਜਾਂਦਾ, ਉਹਨੇ ਮੇਰੇ ਬੱਚੇ ਖਾ ਜਾਣੇ, ਕੁਝ ਕਰੋ, ਮੇਰੀ ਫਰਿਆਦ ਸੁਣੋ।
ਆਹਾ। ਅੱਛਾ, ਫਰਿਆਦ ਸੁਣੋ, ਮੇਰੇ ਨਾਲ ਚੱਲੋ, ਮੇਰੀ ਹੈਲਪ ਕਰੋ।
ਆ ਹੈਲਪ ਕਰੋ।
ਹਲਾ ਫੇਰ?
ਰਾਜਾ ਛਾਲ ਮਾਰੇ ਇੱਕ ਦਰਖਤ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਤੀਜੇ ਤੋਂ ਚੌਥੇ ਤੇ ਛਾਲ ਮਾਰੀ ਥੱਲੇ।
ਉਹਨੇ ਭੱਜ ਦੌੜ ਵਧਾਤੀ।
ਵੱਧ ਵਧਾਤੀ।
ਹਲਾ ਫੇਰ?
ਉਹ ਕਹਿੰਦੀ, ਮਹਾਰਾਜ, ਉਹ ਮੇਰੇ ਘੋਰਨੇ ਦੇ ਕੋਲ ਗਿਆ ਈ, ਉਹਨੇ ਮੇਰੇ ਬੱਚੇ ਖਾ ਜਾਣੇ, ਕੁਝ ਕਰੋ।
ਹਲਾ ਫੇਰ?
ਫੇਰ ਕੀ?
ਉਹ ਰਾਜਾ ਕੀ ਆਂਹਦਾ?
ਰਾਜਾ ਕਹਿੰਦਾ, ਦੇਖ ਬੀਬੀ, ਜਦੋਂ ਤੋਂ ਤੂੰ ਮੈਨੂੰ ਇਹ ਗੱਲ ਦੱਸੀ, ਮੇਰੀ ਭੱਜ ਦੌੜ 'ਚ ਕੋਈ ਕਮੀ ਆ ਤਾਂ ਦੱਸ। ਮੈਂ ਆਪਦੇ ਵੱਲੋਂ ਪੂਰੀ ਵਾਹ ਲਾ ਰਿਹਾ।
ਸਹੀ ਗੱਲ ਆ।
ਅੱਗੇ ਤੇਰੀ ਕਿਸਮਤ ਆ। ਉਹ ਆਪਣਾ ਮੁੱਖ ਮੰਤਰੀ ਵੀ ਭੱਜ ਦੌੜ ਹੀ ਕਰੀ ਜਾਂਦਾ। ਗੱਲ ਕੋਈ ਤਣ ਪੱਤਣ ਲੱਗਦੀ ਨਹੀਂ। ਹੁਣ ਤੁਹਾਨੂੰ ਯਾਦ ਆ ਗਿਆ ਹੋਣਾ, ਗੱਲ ਉਸੇ ਨੇ ਸੁਣਾਈ ਸੀ, ਅੱਜ ਤੁਹਾਨੂੰ ਸੁਣਾਤੀ ਏ। ਆਈਂ ਗੱਲਾਂ ਗਾਂਹ ਵਧੀ ਜਾਂਦੀਆਂ, ਆਈਂ ਗੱਲਾਂ ਬਣ ਜਾਂਦੀਆਂ, ਆਈਂ ਲੋਕ ਕਥਾਵਾਂ ਬਣਦੀਆਂ। ਇਹ ਵੀ ਲੋਕ ਕਥਾ ਹੀ ਬਣ ਜਾਣੀ ਆ। ਹੋਰ ਕੀ ਆ?
ਉਹ ਲਾਹਨਤੀਆ, ਤੁਸੀਂ ਇੱਧਰ ਉੱਧਰ ਜਾਂਦੇ ਫਿਰਦੇ ਰਹਿੰਦੇ ਆ।
ਆਹੋ।
ਉਹ ਦੂਰ ਦੁਰਾਡੇ ਜਾਂਦੇ, ਤੁਹਾਡਾ ਕਿਰਾਇਆ ਬੜਾ ਲੱਗਦਾ ਈ।
ਉਹ ਨਹੀਂ ਨਹੀਂ, ਬੱਸਾਂ 'ਚ ਕਿਰਾਇਆ ਨਹੀਂ ਲੱਗਦਾ, ਸਰਕਾਰ ਨੇ ਸੌਖਿਆਂ ਕਰਤਾ ਜੀ।
ਲਾਣਤੀਆ, ਸੌਖਿਆਂ ਤੈਨੂੰ ਥੋੜ੍ਹੀ ਕੀਤਾ, ਬੀਬੀਆਂ ਨੂੰ ਕੀਤਾ, ਉਹਨਾਂ ਦਾ ਕਿਰਾਇਆ ਮਾਫ਼ ਹੀ।
ਉਹ ਮੈਂ ਸਕੀਮ ਲਾਈ ਇੱਕ ਦਿਨ।
ਹਲਾ, ਲਾਈ ਕਿਵੇਂ?
ਉਹ ਮੈਂ ਤੇਰੀ ਭਰਜਾਈ ਦਾ ਸੂਟ ਪਾਇਆ, ਉਹਦਾ ਆਧਾਰ ਕਾਰਡ ਚੱਕ ਕੇ ਮੈਂ ਰੋਡਵੇਜ ਬਹਿ ਗਿਆ।
ਉਹ ਤੇਰੀ, ਫੜਿਆ ਨਹੀਂ ਗਿਆ?
ਲੈ ਫੜੇ ਜਾਣ ਦੀ ਸੁਣ ਲੈ। ਉਹ ਬੱਸ ਮਾੜੀ ਜਿਹੀ ਉਖਲੀ ਵਿੱਚ ਵੱਜੀ ਐ।
ਆਹੋ।
ਮੇਰਾ ਜਣੀ ਘੁੰਡ ਜਿਹਾ ਚੱਕਿਆ ਗਿਆ।
ਪੱਲੂ ਜਿਹਾ ਸਰਕ ਗਿਆ ਈ।
ਸਰਕ ਗਿਆ ਪੱਲੂ।
ਹਲਾ ਫੇਰ?
ਫੇਰ ਕੀ, ਬੱਸ ਵਾਲਿਆਂ ਨੂੰ ਸ਼ੱਕ ਪੈ ਗਿਆ।
ਉਹਨਾਂ ਨੂੰ ਪੈਣਾ ਹੀ ਸੀ ਸ਼ੱਕ।
ਉਹ ਸੋਚੀਂ ਪੈ ਗਏ।
ਉਹ ਸੋਚੀਂ ਕੀ ਗਏ?
ਉਹ ਪੌਣਾ ਘੰਟਾ ਇਹੀ ਸੋਚੀ ਗਏ ਵੀ ਗੁੱਤ ਪੱਟੀਏ ਕਿ ਮੁੱਛ। ਮੈਨੂੰ ਕਹਿੰਦੇ, "ਵੀਰ ਜੀ, ਭੈਣ ਜੀ, ਥੱਲੇ ਆ ਜਾਓ, ਸਿੱਧੇ ਹੋ ਕੇ ਟਿਕਟ ਕਟਾ ਲਓ।" ਫਿਰ ਮੈਂ ਟਿਕਟ ਕਟਾ ਕੇ ਖਹਿੜਾ ਛੁਡਾਇਆ। ਫਿਰ ਹੋਰ ਕਰਨਾ ਵੀ ਕੀ ਸੀ? ਆਈਂ ਫਸ ਚੱਲਿਆ ਸੀ ਮੈਂ।
ਓਏ ਲਾਣਤੀਆ, ਓਏ ਆਪਦੀ ਸੁਣਾਈ ਜਾਣਾ, ਸਾਡੇ ਵੀ ਦਾਦੇ ਪੁਰਖਾਂ ਦੀ ਕੋਈ ਗੱਲ ਸੁਣਾ, ਐਡੇ ਪਹੁੰਚੇ ਹੋਏ ਬੰਦੇ ਸਾਡੇ ਦਾਦੇ।
ਉਹ ਤੁਹਾਡੇ ਦਾਦੇ ਹੋਏ ਤਾਂ ਬੜੇ ਪਹੁੰਚੇ ਹੋਏ ਸੀ।
ਉਹ ਰਾਜਨੀਤੀ 'ਚ ਬੜੇ
ਉਹ ਬੜੇ ਬੜੇ ਗਾਂਹ ਲੰਘੇ ਹੋਏ ਸੀ ਇਹਨਾਂ ਦੇ ਦਾਦੇ ਤਾਂ ਜੀ।
ਉਹ ਬਹੁਤ ਜ਼ਿਆਦਾ ਗਾਂਹ।
ਇਹ ਤਾਂ ਜਿੱਥੇ ਜਾ ਕੇ ਖੜਦੇ ਸੀ, ਲੋਕ ਕਹਿੰਦੇ ਸੀ, "ਚੱਲ ਚੱਲ ਅੱਗੇ ਲੰਘ।" ਇੰਨੇ ਅੱਗੇ ਲੰਘੇ ਹੋਏ ਸੀ। ਇਹਨਾਂ ਨੂੰ ਤਾਂ ਕੋਈ ਮੂੰਹ ਨਹੀਂ ਲਾਉਂਦਾ ਸੀ। ਉਹ ਲੈ ਸੁਣ ਲੈ।
ਉਹ ਸਾਡੇ ਦਾਦੇ ਪੁਰਖਾਂ ਦੀ ਗੱਲ ਸੁਣਾ।
ਤੇਰੇ ਦਾਦਿਆਂ ਤੋਂ ਪਹਿਲਾਂ ਤੇਰੀ ਸੁਣਾ ਦੇਣਾ।
ਤੇਰੀ ਸੁਣਾ ਦੇ।
ਬਾਈ ਜੀ, ਗੱਲ ਬੱਸਾਂ ਦੇ ਸਫ਼ਰ ਦੀ ਹੋਈ ਐ।
ਆਹੋ।
ਹਨੇਰਾ ਕਵੇਲਾ ਅਕਸਰ ਸਾਨੂੰ ਹੋ ਜਾਂਦਾ, ਦੂਰ ਦੁਰਾਡੇ ਜਾਂਦੇ ਰਹੀਦਾ।
ਉਹ ਤੁਰੇ ਫਿਰਦੇ ਰਹੀਦਾ ਹਨੇਰੇ ਕਵੇਲੇ।
ਆ ਪਿੱਛੇ ਜਿਹੇ ਅਸੀਂ ਭਦੌੜ ਕੰਨੀ ਜਾ ਵੜੇ ਦੂਰ।
ਉਹ ਦੂਰ ਲੰਘ ਗਈ।
ਕਵੇਲਾ ਹੋ ਗਿਆ।
ਉੱਥੇ ਕਵੇਲਾ ਹੋ ਗਿਆ, ਰਾਤ ਪੈ ਗਈ।
ਇਹ ਕਿਸੇ ਦੇ ਘਰੇ ਦਰਵਾਜ਼ਾ ਖੜਕਾਇਆ, ਕਹਿੰਦਾ, "ਬਾਈ ਜੀ, ਦਰਵਾਜ਼ਾ ਖੋਲ੍ਹੋ।"
ਆਹਾ। ਦਰਵਾਜ਼ਾ ਖੋਲ੍ਹੋ।
ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਈ।
ਆਹੋ।
ਇਹ ਕਹਿੰਦਾ, "ਜੀ ਮੈਨੂੰ ਰਾਤ ਪੈ ਗਈ, ਕਵੇਲਾ ਹੋ ਗਿਆ, ਮੈਂ ਰਾਤ ਕੱਟਣੀ ਐ।"
ਓਏ, ਉਹਨਾਂ ਨੇ ਫਿਰ ਕੀ ਕੀਤਾ?
ਉਹ ਕਹਿੰਦੇ, "ਜੀ ਸਾਡੇ ਤਾਂ ਧੀਆਂ ਭੈਣਾਂ।" ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਓਏ, ਉਹਨਾਂ ਨੇ ਦਰਵਾਜ਼ਾ ਬੰਦ ਕਰਨਾ ਸੀ, ਉਹਨਾਂ ਦੇ ਧੀਆਂ ਭੈਣਾਂ ਦਾ ਘਰ ਸੀਗਾ।
ਇਹਨੇ ਦੂਜਾ ਘਰ ਦਾ ਦਰਵਾਜ਼ਾ ਖੜਕਾਇਆ।
ਆਹੋ।
ਕਹਿੰਦਾ, "ਜੀ ਮੈਨੂੰ ਰਾਤ ਪੈ ਗਈ, ਮੈਂ ਰਾਤ ਕੱਟਣੀ ਐ।"
ਰਾਤ ਕੱਟਣੀ ਐ ਜੀ।
ਅਗਲੇ ਕਹਿੰਦੇ, "ਸਾਡੇ ਤਾਂ ਧੀਆਂ ਭੈਣਾਂ।" ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਓਏ, ਉਹਨਾਂ ਦੇ ਵੀ ਧੀਆਂ ਭੈਣਾਂ ਵਾਲਾ ਘਰ ਸੀ, ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਈ।
ਬਾਈ ਜੀ, ਇਹਨੇ ਤੀਜਾ ਦਰਵਾਜ਼ਾ ਖੜਕਾਇਆ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਜਾ ਕੇ ਕਹਿੰਦਾ, "ਬਾਈ ਜੀ, ਤੁਹਾਡੇ ਧੀਆਂ ਭੈਣਾਂ ਹੈਗੀਆਂ?"
ਕੰਮ ਕੀ ਆ?
ਕਹਿੰਦਾ, "ਰਾਤ ਕੱਟਣੀ ਐ।" ਲਾਹਨਤੀ ਕਿਸੇ ਥਾਂ ਦਾ। ਗੁੱਟ ਖਾਣ ਵਾਲੇ ਕੰਮ ਕਰਦਾ। ਇਹ ਜਿਹਾ ਇਹਨਾਂ ਦਾ ਟੱਬਰ ਐ। ਹੁਣ ਇਹਨਾਂ ਦੇ ਟੱਬਰ ਦੀ ਸੁਣਾ ਦੇਣਾ। ਇਹਦੇ ਬਾਪੂ ਰਾਜਨੀਤੀ 'ਚ ਬੜੇ ਲੰਘੇ ਹੋਏ ਸੀ।
ਲੰਘੇ ਹੋਏ, ਸਰਗਰਮ ਸਰਗਰਮ ਰਹੇ ਸਾਡੇ।
ਮੈਂ ਕਿਹਾ ਸਰਪੰਚੀ ਤੇਰਾ ਦਾਦਾ ਖੜ ਗਿਆ।
ਉਹ ਮੇਰਾ ਦਾਦਾ ਸਰਪੰਚੀ 'ਚ ਖੜਿਆ ਈ।
ਨਾਲ ਹੀ ਇਹ ਖੜ ਗਿਆ।
ਨਾਲ ਹੀ ਮੈਂ ਖੜ ਗਈ, ਮੈਂ ਕਿਹਾ ਕੋਈ ਗੱਲ ਨਹੀਂ।
ਇਹਨਾਂ ਦਾ ਬਾਪੂ ਸਰਪੰਚੀ ਹਾਰ ਗਿਆ ਤੇ ਇਹ ਜਿੱਤ ਗਿਆ।
ਉਹ ਮੈਂ ਜਿੱਤ ਗਿਆ, ਬਾਪੂ ਹਰਾਤਾ ਈ ਆਪਾਂ।
ਆ ਪਿੰਡ ਦੇ ਲੋਕ ਆ ਕੇ ਅਫਸੋਸ ਕਰਨ, ਕਹਿੰਦੇ, "ਭਾਈ ਸਾਹਿਬ, ਵੋਟਾਂ ਤਾਂ ਅਸੀਂ ਤੈਨੂੰ ਹੀ ਪਾਈਆਂ ਸੀ, ਚੱਲ ਕੋਈ ਨਾ, ਤੂੰ ਹਾਰ ਗਿਆ, ਮੁੰਡਾ ਜਿੱਤਿਆ ਈ।"
ਉਹ ਮੁੰਡਾ ਜਿੱਤਿਆ ਈ, ਤੇਰੀ ਚੜ੍ਹਾਈ ਹੋਈ ਐ।
ਆ ਬਾਪੂ ਕਹਿੰਦਾ, "ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ ਏ।"
ਹਲੋ ਕਿਵੇਂ ਬਾਈ?
ਕਹਿੰਦਾ, "ਜੇ ਜਿੱਤ ਜਾਂਦੇ ਤਾਂ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ।" ਹਾਰੇ ਹੋਏ ਸਰਪੰਚ ਹਾਰ ਕੇ ਫੀਲਿੰਗਾਂ ਲਈ ਜਾਂਦੇ। ਲਾਹਨਤੀ ਕਿਸੇ ਥਾਂ ਦੇ। ਬੇਅਕਲੇ। ਉਹ ਲੈ ਬੇਅਕਲਿਆਂ ਤੋਂ ਗੱਲ ਯਾਦ ਆ ਗਈ।
ਹਲਾ ਬੇਅਕਲਿਆਂ ਤੋਂ ਫੇਰ ਸਾਡੀ ਗੱਲ ਯਾਦ ਆਈ ਆ।
ਤੁਹਾਡੀ ਗੱਲ ਹੀ ਬੇਅਕਲਿਆਂ ਤੋਂ ਯਾਦ ਆਉਂਦੀ ਆ।
ਆ ਤੁਸੀਂ ਮੋਦੀ ਦੀਆਂ ਸਪੀਚਾਂ ਬਾਹਲੀਆਂ ਸੁਣਦੇ ਆ ਨਾ, ਤਾਂ ਹੀ ਹੁਣ ਬੇਅਕਲੇ ਰਹਿ ਗਏ ਤੁਸੀਂ।
ਹਾਂ, ਸਹੀ ਗੱਲ ਆ।
ਲੈ ਹੋਰ ਸੁਣ ਲੈ।
ਓ ਹੋਰ ਸੁਣਾ ਦੇ।
ਬਾਈ ਜੀ, ਇਹਦਾ ਬਾਪੂ ਇੱਕ ਦਿਨ ਲਫਾਫਾ ਸਿਰ ਤੇ ਪਾ ਕੇ ਨਹਾਈ ਜਾਵੇ। ਮੈਂ ਕਿਹਾ, "ਚਾਚਾ, ਕੀ ਗੱਲ, ਸਿਰ ਤੇ ਲਫਾਫਾ ਪਾ ਕੇ ਨਹਾਈ ਜਾਂਦਾ?"
ਫੇਰ ਤੈਨੂੰ ਕੀ ਆਂਹਦਾ?
ਮੈਨੂੰ ਕਹਿੰਦਾ, "ਸ਼ੇਰਾ, ਮੈਂ ਸੋਚਦਾ ਅਕਲ 'ਚ ਪਾਣੀ ਨਾ ਪੈ ਜਾਏ।" ਉਹ ਮੈਂ ਕਿਹਾ, "ਤੁਹਾਡੇ ਕੋਲ ਅਕਲ ਹੈਗੀ ਕਿੱਥੇ ਆ, ਜਿਹਦੇ 'ਚ ਪਾਣੀ ਪਊਗਾ?" ਉਹਦੇ ਪੈਂਦਾ ਤੇ ਭੋਰਾ ਪੈ ਲੈਣ ਦੇ, ਕੀ ਪਤਾ ਹਰੀ ਹੋ ਜੇ। ਬੇਅਕਲੇ ਕਿਸੇ ਥਾਂ।
ਓਏ ਯਾਰ, ਸਾਡੇ ਦਾਦੇ ਪੁਰਖੇ ਨਾਲ ਕੀ ਗੱਲਾਂ ਕਰਦਾ ਈ? ਹਾਂ। ਓਏ ਅਸੀਂ ਬੜੇ ਸਫ਼ਰਾਂ 'ਚ ਰਹੇ ਆਂ।
ਲੈ ਸਫ਼ਰਾਂ ਦੀ ਸੁਣ ਲੈ।
ਆ ਸਫ਼ਰਾਂ ਦੀ।
ਬਾਈ ਜੀ, ਕੇਰਾਂ ਇਹਦਾ ਦਾਦਾ ਸਫ਼ਰ ਕਰਦਾ ਸੀ ਬੱਸ 'ਚ।
ਆ ਸਫ਼ਰ ਕਰਦੇ ਰਹੇ।
ਜੰਗਲ ਵਿੱਚ ਦੀ ਬੱਸ ਲੰਘੀ ਤੇ ਡਾਕੂਆਂ ਨੇ ਬੱਸ ਨੂੰ ਘੇਰ ਲਈ।
ਉਹ ਬੱਸ ਘੇਰ ਲਈ, ਡਾਕੂ ਪੈ ਗਏ।
ਪੈ ਗਏ ਡਾਕੂ। ਆਹਾ। ਉਹਨਾਂ ਨੇ ਸਾਰੀਆਂ ਸਵਾਰੀਆਂ ਲਾਈਨ 'ਚ ਖੜ੍ਹਾ ਲਈਆਂ।
ਉਹ ਥੱਲੇ ਲਾਹ ਲਏ ਬੰਦੇ ਉਹਨਾਂ ਨੇ।
ਉਹ ਨਾਮ ਪੁੱਛ ਪੁੱਛ ਕੇ ਗੋਲੀ ਮਾਰਦੇ ਸੀ।
ਉਹ ਤੇਰੀ।
ਕਹਿੰਦੇ, "ਦੱਸ ਵੀ ਤੇਰਾ ਨਾਂ ਕੀ?" ਕਹਿੰਦਾ, "ਨਿਰੰਜਨ ਸਿੰਘ।" ਠਾਹ ਚੱਕ ਗੋਲੀ ਮਾਰੀ।
ਮਾਰਤੀ।
ਦੂਜੇ ਨੂੰ ਪੁੱਛਿਆ, ਕਹਿੰਦਾ, "ਮਹਿੰਦਰ ਕੁਮਾਰ।" ਠਾਹ ਚੱਕ ਗੋਲੀ ਮਾਰ ਤੀਜੇ ਨੂੰ ਪੁੱਛਿਆ, ਬੀਬੀ ਖੜ੍ਹੀ ਸੀ ਕੋਈ ਔਰਤ।
ਗੋਲੀ ਮਾਰਤੀ। ਆਹੋ।
ਕਹਿੰਦਾ, "ਬੀਬੀ, ਨਾਂ ਕੀ ਹੈ?"
ਆਹੋ, ਨਾਂ ਕੀ ਦੱਸਿਆ ਉਹਨੇ?
ਬੀਬੀ ਕਹਿੰਦੀ, "ਮੇਰਾ ਨਾਂ ਪੁਸ਼ਪਾ ਦੇਵੀ।"
ਠਾਹ ਗੋਲੀ ਮਾਰੀ।
ਨਾ ਨਾ, ਗੋਲੀ ਨਹੀਂ ਮਾਰੀ, ਡਾਕੂਆਂ ਨੂੰ ਤਰਸ ਆ ਗਿਆ।
ਭਲਾ ਉਹ ਕਿਉਂ ਬਈ?
ਉਹ ਡਾਕੂਆਂ ਦਾ ਸਰਦਾਰ ਹੈ ਜਿਹੜਾ, ਉਹਦੀ ਮਾਂ ਦਾ ਨਾਂ ਪੁਸ਼ਪਾ ਦੇਵੀ ਸੀ।
ਮਮਤਾ ਜਾਗੀ।
ਮਮਤਾ ਜਾਗੀ।
ਭਲਾ ਫੇਰ?
ਚੌਥੇ ਥਾਂ ਇਹਦਾ ਬਾਪੂ ਖੜ੍ਹਾ ਸੀ।
ਤੇਰਾ ਬਾਪੂ ਕੀ ਆਂਹਦਾ?
ਕਹਿੰਦਾ, "ਦੱਸ ਵੀ ਤੇਰਾ ਨਾਂ ਕੀ ਹੈ?"
ਉਹ ਕੀ ਆਂਹਦਾ?
ਕਹਿੰਦਾ ਜੀ, ਊਂ ਨਾਂ ਤਾਂ ਮੇਰਾ ਜੱਗਾ ਸਿੰਘ ਹੈ।
ਆਹੋ।
ਪਿੰਡ ਦੇ ਲੋਕੀ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ। ਉਹਨਾਂ ਨੇ ਦੋ ਗੋਲੀਆਂ ਬਾਈ ਵੱਧ ਮਾਰੀਆਂ। ਕਹਿੰਦੇ, "ਸਾਡੀ ਮਾਂ ਦਾ ਨਾਂ ਖਰਾਬ ਕਰਤਾ, ਇਹ ਤਾਂ ਦੋ ਵੱਧ ਮਾਰੋ, ਇਹ ਕਿਤੇ ਜਿਉਂਦਾ ਨਾ ਰਹਿ ਜੇ।" ਲਾਹਨਤੀ ਕਿਸੇ ਥਾਂ ਦੇ। ਇਹ ਜਿਹੀਆਂ ਇਹ ਗੱਲਾਂ ਕਰਦੇ ਆ। ਓਏ ਸਾਡੇ ਦਾਦਿਆਂ ਦੀਆਂ ਸੁਣ।
ਉਹ ਤੁਹਾਡੇ ਦਾਦੇ ਦੀਆਂ ਸੁਣਾ ਦੇ।
ਸਾਡਾ ਤਾਂ ਖਾਨਦਾਨ ਬੜਾ ਵੱਡਾ ਏ।
ਆ ਤੁਹਾਡਾ ਵੱਡਾ ਖਾਨਦਾਨ।
ਮੈਂ ਕਿਹਾ ਅੱਖ ਦੇ ਪਾਰਖੂ।
ਹਾਂ, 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 ਵੀ ਮੈਂ ਬੜੇ ਕਿੱਸੇ ਸੁਣੇ ਕਿ ਤੇਰਾ ਦਾਦਾ ਅੱਖ ਦਾ ਬੜਾ ਪਾਰਖੂ।
ਬੜਾ ਪਾਰਖੂ, ਐਕਸਪਰਟ ਤਾਂ ਇੰਨੇ ਬਾਈ ਜੀ, ਇੰਨੇ ਐਕਸਪਰਟ।
ਆਹੋ।
ਘਰੇ ਦਾਲ ਧਰੀ ਹੋਵੇ ਕੂਕਰ 'ਚ।
ਆਹੋ।
ਕੂਕਰ ਦੀ ਸੀਟੀ ਨਹੀਂ ਵੱਜਣ ਦਿੰਦੇ ਸੀ, ਬਾਹਰੋਂ ਸੀਟੀ ਮਾਰ ਕੇ ਦਾਲ ਪਕਾ ਦਿੰਦੇ ਸੀ। ਉਹ ਸੋਚਦੇ ਸੀ ਘਰੇ ਧੀਆਂ ਭੈਣਾਂ, ਕੂਕਰ ਦੀ ਸੀਟੀ ਵੱਜਦੀ ਚੰਗੀ ਲੱਗਦੀ ਐ। ਇੰਨੇ ਐਕਸਪਰਟ ਸੀਗੇ। ਓਏ ਉਹ ਤਾਂ ਇੰਨੇ ਐਕਸਪਰਟ, ਜੇ ਕਿਸੇ ਨੇ ਕੋਈ ਚੀਜ਼ ਵੇਚਣੀ ਆ, ਚਾਹੇ ਕੋਈ ਚੀਜ਼ ਖਰੀਦਣੀ ਆ।
ਅੱਛਾ।
ਬਾਪੂ ਜੀ ਦੀ ਸਲਾਹ ਲੈਂਦੇ ਆ ਲੋਕ।
ਬਾਪੂ ਸਿਆਣਾ ਸੀ ਤੇ ਨਾਲ ਲੈ ਜਾਂਦੇ।
ਸਿਆਣਾ ਬੰਦਾ।
ਆਹੋ।
ਕੇਰਾਂ ਕਿਸੇ ਬੰਦੇ ਨੇ ਹਾਥੀ ਖਰੀਦਣਾ ਸੀ।
ਭਲਾ ਫੇਰ?
ਬਾਪੂ ਜੀ ਨੂੰ ਨਾਲ ਲੈ ਗਏ।
ਅੱਛਾ, ਬਾਪੂ ਨੂੰ ਨਾਲ ਲੈ ਗਏ ਵੀ ਸਿਆਣਾ ਬੰਦਾ ਈ।
ਆਹੋ, ਪਰਖ ਕਰੂਗਾ।
ਅੱਛਾ, ਫੇਰ?
ਉਹ ਬਾਪੂ ਹਾਥੀ ਦੇ ਕਦੇ ਅੱਗੇ, ਕਦੇ ਪਿੱਛੇ, ਕਦੇ ਅੱਗੇ, ਕਦੇ ਪਿੱਛੇ।
ਪਰਖ ਕਰਦਾ ਹੋਣਾ।
ਪਰਖ ਕਰਦਾ ਸੀ।
ਭਲਾ ਫੇਰ?
ਲੈ ਬਈ, ਵੇਚਣ ਵਾਲਿਆਂ ਨੂੰ ਸ਼ੱਕ ਪੈ ਗਿਆ ਵੀ ਇਹ ਬੰਦਾ ਪਾਰਖੂ ਹੈ, ਇਹ ਕੋਈ ਨੁਕਸ ਕੱਢੂ ਤੇ ਸੌਦਾ ਕੈਂਸਲ ਕਰਾਊਗਾ।
ਇਹ ਨਾ ਕਿਤੇ ਸੌਦਾ ਹੀ ਮੁਕਰਾ ਦੇਵੇ, ਬੰਦੇ ਮੁਕਰਾ ਦੇਵੇ, ਮਸਾਂ ਤਾਂ ਬੰਦੇ ਲੱਭੇ ਈ।
ਆ ਤੇ ਉਹ ਮੇਰੇ ਬਾਪੂ ਨੂੰ ਸਾਈਡ ਦੀ ਤੇ ਲੈ ਗਿਆ ਬੰਦਾ।
ਭਲਾ ਫੇਰ?
ਉਹਨੇ ਪਰਦੇ 'ਚ ਨਾ 1000 ਰੁਪਇਆ ਦੇਤਾ, ਕਹਿੰਦਾ, "ਬਾਈ ਜੀ, ਬੋਲਿਓ ਨਾ, ਸੌਦਾ ਹੋ ਲੈਣ ਦਿਓ।"
ਭਲਾ ਫੇਰ?
ਸੌਦਾ ਹੋ ਗਿਆ।
ਅੱਛਾ, ਸੌਦਾ ਹੋ ਗਿਆ ਜੀ।
ਵੇਚਣ ਵਾਲੇ ਨੇ ਹਾਥੀ ਵੇਚਤਾ, ਖਰੀਦਣ ਵਾਲਿਆਂ ਨੇ ਖਰੀਦ ਲਿਆ।
ਭਲਾ ਇਹ ਤੋਂ ਬਾਅਦ ਚ ਬਈ?
ਬਈ ਬਾਅਦ ਵਿੱਚ ਫਿਰ ਵੇਚਣ ਵਾਲੇ ਨੇ ਪੁੱਛਿਆ ਬਾਪੂ ਜੀ ਨੂੰ।
ਅੱਛਾ, ਬਾਪੂ ਨੂੰ ਪੁੱਛਿਆ ਕੀ?
ਕਹਿੰਦਾ, "ਤੁਸੀਂ ਕਿਹੜੀ ਪਰਖ ਕਰਦੇ ਸੀ?"
ਤੇ ਬਾਪੂ ਕੀ ਆਂਹਦਾ?
ਬਾਪੂ ਕਹਿੰਦਾ, "ਪਰਖ ਪੁਰਖ ਮੈਂ ਕਾਹਦੀ ਕਰਨੀ ਸੀ, ਮੈਂ ਤਾਂ ਹੈਰਾਨ ਹੁੰਦਾ ਸੀ ਜਾਨਵਰ ਕਿਹੋ ਜਿਹਾ ਜਿਹਦੇ ਅੱਗੇ ਵੀ ਪੂਛ, ਪਿੱਛੇ ਵੀ ਪੂਛ।"
ਐਡਾ ਵੱਡਾ ਜਾਨਵਰ, ਇਹ ਤਾਂ ਸਾਰੇ ਟੱਬਰ ਦੀਆਂ ਰੋਟੀਆਂ ਖਾਂਦਾ ਹੋਊ। ਇਹਨੂੰ ਪਤੰਦਰੋ ਰੱਖਦੇ ਕਿੱਥੇ ਆ? ਇਹ ਜੇ ਸਾਡੇ ਬਾਪੂ ਸੀ। ਲੈ ਮਰਾਸੀਆ, ਵੇਲਾ ਜਾਣ ਦਾ ਹੋਇਆ।
ਵੇਲਾ ਜਾਣ ਦਾ ਹੋਇਆ ਈ।
ਲੈ ਮਜ਼ਦੂਰਾਂ ਦਾ ਦਿਨ ਹੈ। ਆਹਾ। ਲੈ ਮੈਨੂੰ ਇੱਕ ਗੱਲ ਯਾਦ ਆ ਗਈ, ਜਾਂਦੇ ਜਾਂਦੇ ਗੀਤ ਸੁਣਾ ਚੱਲੀਏ।
ਆ ਸੁਣਾ ਦੇ ਗੀਤ ਸੁਣਾ।
ਭਗਤ ਸਿੰਘ ਦਾ ਮੈਨੂੰ ਗੀਤ ਯਾਦ ਆਉਂਦਾ ਹੈ।
ਆਹਾ ਹਾ।
ਲੈ ਸੁਣ ਲਾ, ਜਿੱਥੇ ਵੀ ਕਿਰਤੀ ਲੋਕ ਬੈਠੇ ਹੁੰਦੇ, ਭਗਤ ਸਿੰਘ ਦੀ ਗੱਲ ਆ ਜਾਂਦੀ।
ਭਗਤ ਸਿੰਘ ਦੀ ਗੱਲ ਨਾ ਹੋਵੇ ਤੇ ਗੱਲ ਜੱਚਦੀ ਨਹੀਂ।
ਲੈ ਸੁਣ ਲੈ ਫਿਰ।
ਲੈ ਸੁਣਾ ਦੇ।
ਲਾਹੌਰੋਂ
ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ। ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ।
ਬੜਾ ਸੀ ਗਿਆਨ ਤੇ
ਰੱਖਦਾ ਧਿਆਨ, ਨਬਜ਼ ਨੂੰ ਫੜਦਾ ਵੀ ਸੀ। ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ।
ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਮਹਾਰਾਜ ਰਾਜੀ ਰੱਖੇ ਜੀ।